पहले रोड पे छोटे बच्चे मांग के खाते थे, मांग खाने के छोड़ दिया, जो 15 अगस्त के बेचने लगे कि जो भी खरीदारी करे, जो हमसे करे। हम भी रोड पे बैठे हैं, दो पैसे की आस करके हम भी बैठे हैं रोड पे, छोटे छोटे बच्चों को लेके बैठे हैं। कोई मार्केट से खरीदे, जिससे हमारे गरीब के पास आए और हमारे खरीदे।
ਇਹਨਾਂ ਦਾ ਵੀ ਪਰਿਵਾਰ ਆ, ਇਹਨਾਂ ਦਾ ਵੀ ਆਪਾਂ ਨੂੰ ਸੋਚਣਾ ਚਾਹੀਦਾ। ਵੱਡੀਆਂ ਦੁਕਾਨਾਂ ਤੇ ਵੀ ਜ਼ਰੂਰੀ ਹੈ ਜੋ ਚੀਜ਼ ਮਿਲਦੀ ਹੈ, ਜੋ ਇੱਥੇ ਅਵੇਲੇਬਲ ਹੈ, ਇੱਥੇ ਵੀ ਖਰੀਦਣੀ ਚਾਹੀਦੀ ਆਪਾਂ ਨੂੰ। ਹਾਂਜੀ, ਨਾਲੇ ਪ੍ਰਾਈਸ ਵੀ ਸਹੀ ਆ ਤੇ ਨਾਲੇ ਇਹਨਾਂ ਕੋਲ ਖਰੀਦਾਂਗੇ ਤਾਂ ਇਹਨਾਂ ਦਾ ਵੀ ਬੈਨੀਫਿਟ ਹੈ, ਸਾਡਾ ਵੀ ਬੈਨੀਫਿਟ ਆ।
रेट सर इनको 100 का भी है, कोई 50 का भी है, 150 रुपये का है, ऐसे है सर। बड़े वाला कोई 300 का है, जब मार्केट में 500 का है, जब हमारे पास 300 का है, ऐसे। मार्केट कोई छोटा वाला 150 का है तो वो 100 का है, 100 वाला है मार्केट में वो 50 का है हमारे पास।
ਝੰਡੇ ਵੇਚਣ ਵਾਲਿਆਂ ਨੂੰ ਜੀ ਇਹਦੇ ਨਾਲ ਇਹਨਾਂ ਰੁਜ਼ਗਾਰ ਮਿਲਦਾ ਜੀ। ਰੁਜ਼ਗਾਰ ਨੂੰ ਰੋਟੀ ਖਾਣਗੇ ਬੱਚੇ, ਨਿੱਕੇ ਨਿੱਕੇ ਬੱਚੇ ਆ, ਉਹਨਾਂ ਨੂੰ ਰੋਟੀ ਮਿਲੂਗੀ ਜੀ। ਉਹਨਾਂ ਦਾ ਕੋਈ ਹੋਰ ਪੜ੍ਹਾਈ ਲਿਖਾਈ ਦਾ ਬਣੂਗਾ ਵੇਚ ਵੇਚ ਕੇ ਝੰਡੇ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ ਆਪ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੂਆ ਔਰ ਤੁਸੀਂ ਦੇਖ ਰਹੇ ਹੋ Ludhiana Live. ਸੋ ਦੋਸਤੋ, ਅੱਜ 10 ਅਗਸਤ ਹੋ ਚੁੱਕੀ ਹੈ ਔਰ ਪੂਰੇ ਹਿੰਦੁਸਤਾਨ ਦੇ ਨਾਲ ਨਾਲ ਪੂਰੇ ਵਿਸ਼ਵ ਦੇ ਵਿੱਚ ਜਿੱਥੇ ਤੇ ਭਾਰਤੀ ਰਹਿੰਦੇ ਨੇ, ਹਰ ਕੋਈ ਹੈਪੀ ਇੰਡੀਪੈਂਡੈਂਸ ਡੇ ਦੀ ਸੈਲੀਬ੍ਰੇਸ਼ਨ ਲੈ ਕੇ ਤਿਆਰੀਆਂ ਕਰ ਰਿਹਾ ਹੈ। ਕੀ ਹੋਟਲ, ਕੀ ਕਲੱਬਸ, ਹਰ ਜਗ੍ਹਾ ਇਸ ਦੀ ਤਿਆਰੀਆਂ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ। ਉਸ ਨੂੰ ਲੈ ਕੇ ਤੁਹਾਨੂੰ ਇੱਕ ਜਿੱਥੇ ਤੁਹਾਨੂੰ ਦੱਸ ਦਵਾਂ ਕਿ ਜਦੋਂ ਦੀ ਤਿਆਰੀ ਕੀਤੀ ਜਾਂਦੀ ਹੈ ਤੇ ਉਸ ਸਮੇਂ ਜਿਹੜੇ ਫਲੈਗਸ ਨੇ, ਇੰਡੀਅਨ ਫਲੈਗਸ ਦੀ, ਹਾਂ ਮੈਂ ਅਗਰ ਗੱਲ ਕਰਾਂ ਇੰਡੀਅਨ ਫਲੈਗ ਦੀ, ਤੇ ਉਸ ਸਮੇਂ ਉਸ ਦੀ ਸ਼ਾਪਿੰਗ ਜਿਹੜੀ ਹੈ ਲੋਕ ਬਹੁਤ ਜ਼ਿਆਦਾ ਕਰਦੇ ਹੈਗੇ ਨੇ, ਵੱਡੀ ਵੱਡੀ ਦੁਕਾਨਾਂ ਤੋਂ ਕਰਦੇ ਨੇ। ਲੇਕਿਨ ਕੁਝ ਐਸੇ ਲੋਕ ਹੈਗੇ ਨੇ ਜੋ ਕਿ ਸੜਕਾਂ ਤੇ, ਮੈਂ ਇਸ ਵੇਲੇ ਖੜਾ ਹੋਇਆ ਵਾਂ Ludhiana ਸ਼ਹਿਰ ਦੇ, ਤੁਹਾਨੂੰ ਦੇਖੋ ਦੁੱਗਰੀ, ਬਿਲਕੁਲ ਦੁੱਗਰੀ ਪੁਲ ਹੈਗਾ ਜਿਹੜਾ, ਉਸ ਵੇਲੇ ਸਾਡਾ ਰਸਤਾ ਹੈ, ਇਸ ਤੋਂ ਰਸਤਾ ਜਿਹੜਾ ਬਿਲਕੁਲ ਸਿੱਧਾ ਆਤਮ ਪਾਰਕ ਨੂੰ ਜਾਂਦਾ ਹੈਗਾ ਵਾ। ਉਹ ਤੁਹਾਨੂੰ ਦੱਸਦਾ ਕਿ ਆਤਮ ਪਾਰਕ ਨੂੰ ਜਦੋਂ ਰਸਤਾ ਜਾਂਦਾ ਹੈ ਤੇ ਤੁਹਾਨੂੰ ਇਹ ਵੱਡੇ ਵੱਡੇ ਫਲੈਗਸ ਰਸਤੇ ਜਾਂਦੇ ਹੋਏ ਦਿਖਣਗੇ ਔਰ ਕੁਝ ਲੋਕ ਇੱਥੋਂ ਨਿਕਲੇ ਵੀ ਹੋਣਗੇ। ਸੋ ਇਹ ਉਹ ਲੋਕ ਨੇ, ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਕਿ ਤੁਹਾਡਾ ਇੰਤਜ਼ਾਰ ਕਰ ਰਹੇ ਨੇ ਕਿ ਤੁਸੀਂ ਇਹਨਾਂ ਤੋਂ ਇਹ ਫਲੈਗਸ ਲਓਗੇ ਤਾਂ ਉਸ ਦਿਨ ਉਹ ਆਪਣੇ ਘਰ ਰਾਤ ਦੀ ਰੋਟੀ ਜਿਹੜੀ ਹੈ ਬਣਾ ਕੇ ਖਵਾਉਣਗੇ। ਸੋ ਸਾਰਾ ਦਿਨ ਨੰਨੇ ਮੁੰਨੇ ਬੱਚਿਆਂ ਦਾ ਤੁਸੀਂ ਦੇਖ ਸਕਦੇ ਹੋ ਕਿਸ ਪ੍ਰਕਾਰ ਦੇ ਨਾਲ ਜਿਹੜੇ ਇੰਡੀਅਨ ਫਲੈਗਸ ਪਕੜੇ ਹੋਏ ਨੇ ਔਰ ਇਹ ਵੀ ਤੁਹਾਡਾ ਇੰਤਜ਼ਾਰ ਕਰ ਰਹੇ ਨੇ। ਔਰ ਤੁਹਾਨੂੰ ਦੱਸਦਾ ਕਿ ਜਿਹੜੇ ਫਲੈਗਸ ਹੈਗੇ ਨੇ ਤਕਰੀਬਨ 50 ਰੁਪਏ ਤੋਂ ਸ਼ੁਰੂ ਹੋ ਕੇ 1100 ਤੱਕ ਜਿਹੜੇ ਨੇ ਹਰ ਸਾਈਜ਼ ਦੇ ਫਲੈਗਸ ਹੈਗੇ ਨੇ, ਜਿਨ੍ਹਾਂ ਨੂੰ ਤੁਸੀਂ ਆਪਣੇ ਘਰ ਦੇ ਅਕੋਰਡਿੰਗ, ਆਪਣੇ ਆਫਿਸ ਦੇ ਅਕੋਰਡਿੰਗ, ਹਰ ਜਗ੍ਹਾ ਤੇ ਜਿਹੜਾ ਵਾ ਉਸ ਵਾਸਤੇ ਖਰੀਦਦਾਰੀ ਕਰ ਸਕਦੇ, ਬੱਚੇ ਆਪਣੇ ਸਕੂਲ ਵਾਸਤੇ ਕਰ ਸਕਦੇ ਨੇ। ਸੋ ਫਿਰ ਗੱਲ ਕਰਦੇ ਹਾਂ ਜਿਹੜੇ ਕੀ ਹੈ ਫਲੈਗਸ ਸੇਲ ਕਰ ਰਹੇ ਨੇ। ਹਾਂਜੀ, ਨਮਸਕਾਰ ਜੀ, क्या नाम है आपका?
भरोसी लाल बावरिया सर।
क्या कहना चाहेंगे, कितने
सर कि हमने भी देखो पहले रोड पे छोटे बच्चे मांग के खाते थे, मांग खाने के छोड़ दिया, जो 15 अगस्त के बेचने लगे कि जो भी खरीदारी करे, जो हमसे करे। हम भी रोड पे बैठे हैं, दो पैसे की आस करके हम भी बैठे हैं रोड पे, छोटे छोटे बच्चों को लेके बैठे हैं। कोई मार्केट से खरीदे, जिससे हमारे गरीब के पास आए और हमारे खरीदे।
कितना इंतजार रहता है इस दिन में इनका?
सर, 4-5 दिन का इंतजार रहता खाली, बस इतना ही होता है इंतजार इसका। 15 अगस्त लास्ट होता है इसमें।
ਠੀਕ ਹੈ।
हाँ जी।
ਚਲੋ, ਵਾਪਸ ਆਤਾ ਹੂੰ ਮੈਂ। ਮੈਮ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਕਿਰਨ ਵਾਲੀਆ।
ਮੈਮ, ਕੀ ਕਹਿਣਾ ਚਾਹੋਗੇ ਕਿ ਅਕਸਰ 15 ਅਗਸਤ ਦੇ ਮੌਕੇ ਤੇ ਹਰ ਪਾਸੇ ਸੈਲੀਬ੍ਰੇਸ਼ਨ ਲੈ ਕੇ ਤਿਆਰੀਆਂ ਕੀਤੀਆਂ ਜਾਂਦੀਆਂ ਨੇ ਔਰ ਵੱਡੀ ਵੱਡੀ ਦੁਕਾਨਾਂ ਲੋਕ ਸ਼ਾਪਿੰਗ ਕਰਦੇ ਨੇ, ਸੋ ਇਹਨਾਂ ਤੁਹਾਡੇ ਝੰਡੇ ਫਲੈਗਸ ਖਰੀਦਣਾ ਕਿੰਨਾ ਜ਼ਰੂਰੀ ਹੈ?
ਇਹਨਾਂ ਦੇ ਨਹੀਂ ਨਹੀਂ, ਇਹਨਾਂ ਦਾ ਵੀ ਰਾਈਟ ਬਣਦਾ ਆ, ਆਪਾਂ ਨੂੰ ਇਹਨਾਂ ਕੋਲ ਵੀ ਖਰੀਦਣੇ ਚਾਹੀਦੇ ਆ, ਕਿਉਂਕਿ ਜੇ ਆਪਾਂ ਇਹਨਾਂ ਕੋਲ ਨਹੀਂ ਜਾਵਾਂਗੇ, ਵੱਡੇ ਸ਼ੋਪ ਤੇ ਜਾਵਾਂਗੇ, ਫਿਰ ਇਹਨਾਂ ਕੋਲ ਕਿੱਦਾਂ ਕੌਣ ਕੀ ਖਰੀਦੇਗਾ? ਜੇ ਨਹੀਂ ਲਵਾਂਗੇ ਤਾਂ ਇਹਨਾਂ ਦੇ ਨਾਲ ਫੈਮਿਲੀ ਜੁੜੀ ਆ ਤੇ ਉਹਨਾਂ ਦੀ ਵੀ ਫਿਰ ਪ੍ਰੋਬਲਮ ਆਏਗੀ।
ਰੋਟੀ ਵਾਸਤੇ ਫਿਰ
ਰੋਟੀ, ਹਾਂਜੀ, ਉਹੀ ਜੋ ਵੀ ਆ, ਕਹਿਣ ਦਾ ਮਤਲਬ ਇਹਨਾਂ ਦਾ ਵੀ ਪਰਿਵਾਰ ਆ, ਇਹਨਾਂ ਦਾ ਵੀ ਆਪਾਂ ਨੂੰ ਸੋਚਣਾ ਚਾਹੀਦਾ। ਵੱਡੀਆਂ ਦੁਕਾਨਾਂ ਤੇ ਵੀ ਜ਼ਰੂਰੀ ਹੈ ਜੋ ਚੀਜ਼ ਮਿਲਦੀ ਹੈ, ਜੋ ਇੱਥੇ ਅਵੇਲੇਬਲ ਹੈ, ਇੱਥੇ ਵੀ ਖਰੀਦਣੀ ਚਾਹੀਦੀ ਆਪਾਂ ਨੂੰ।
ਔਰ ਇਹਨਾਂ ਪ੍ਰਾਈਸ ਵੀ ਬਿਲਕੁਲ ਸਹੀ ਹੈ।
ਹਾਂਜੀ, ਨਾਲੇ ਪ੍ਰਾਈਜ਼ ਵੀ ਸਹੀ ਆ ਤੇ ਨਾਲੇ ਇਹਨਾਂ ਕੋਲ ਖਰੀਦਾਂਗੇ ਤਾਂ ਇਹਨਾਂ ਦਾ ਵੀ ਬੈਨੀਫਿਟ ਹੈ, ਸਾਡਾ ਵੀ ਬੈਨੀਫਿਟ ਆ। ਇਹ ਸਾਡੇ ਇਕੱਲਿਆਂ ਲਈ ਨਹੀਂ, ਸਾਰਿਆਂ ਲਈ ਇਹ ਸਿੱਖਿਆ ਤੇ ਹੈਗੀ ਆ, ਸਾਰਿਆਂ ਕੋਲ ਚੀਜ਼ ਲੈਣੀ ਚਾਹੀਦੀ ਆ। ਹਾਂਜੀ, ਜੋ ਚੀਜ਼ ਛੋਟਿਆਂ ਕੋਲ ਮਿਲਦੀ ਆ, ਛੋਟਿਆਂ ਕੋਲ ਵੀ ਲਓ, ਵੱਡੀਆਂ ਦੁਕਾਨਾਂ ਤੇ ਮਿਲਦੀ ਆ, ਵੱਡੀਆਂ ਦੁਕਾਨਾਂ ਤੇ ਵੀ ਲਓ, ਪਰ ਜੋ ਇਹਨਾਂ ਦਾ ਲਈ ਬਣਿਆ ਆ ਤਾਂ ਸਾਡੇ ਲਈ ਵੀ ਰਾਈਟ ਬਣਿਆ ਆ।
ਇੱਕ ਟਾਈਮ ਤੇ ਹੁੰਦਾ ਸੀਗਾ ਸੜਕਾਂ ਤੇ ਆਪਾਂ ਕਹਿੰਦੇ ਸੀ ਮੰਗ ਰਹੇ ਆ, ਗੱਡੀਆਂ ਨੂੰ ਖੜਕਾਉਂਦੇ ਸੀ। ਅੱਜ ਆਪਾਂ ਉਹਨਾਂ ਨੂੰ ਕਿਹਾ ਸੀ ਕਿ ਕੁਝ ਤੁਹਾਡੇ ਹੱਥ ਪੈਰ ਠੀਕ ਨੇ, ਤੁਸੀਂ ਕੁਝ ਸਮਾਨ ਬਾਏ ਕਰੋ, ਕੋਈ ਕੰਮ ਕਰ ਲਓ, ਹੈਨਾ? ਤੇ ਅੱਜ ਉਹ ਕੰਮ ਕਰ ਰਹੇ ਤਾਂ ਸਾਨੂੰ ਵੀ ਇਹਨਾਂ ਦੀ ਹੁਣ ਸਪੋਰਟ ਕਰਨੀ ਚਾਹੀਦੀ ਹੈ।
ਬਿਲਕੁਲ ਸਹੀ ਕਹਿ ਰਹੇ ਹੋ, ਹਾਂਜੀ। ਤੇ ਇਦਾਂ ਹੀ ਜੇ ਇਹ ਇੰਨਾ ਵਧੀਆ ਅੱਗੇ ਵੱਧ ਰਿਹਾ ਤੇ ਆਪਾਂ ਨੂੰ ਵੀ ਇਹਨਾਂ ਦਾ ਸਹਿਯੋਗ ਦੇਣਾ ਚਾਹੀਦਾ ਆ। ਜੇ ਆਪਾਂ ਫਿਰ ਉਹੀ ਕੁਝ ਕਰਾਂਗੇ, ਫਿਰ ਭੁੱਖੇ ਰਹਿਣਗੇ, ਇਹਨਾਂ ਨਾਲ ਸਾਰੇ ਪਾਸੇ ਪ੍ਰੋਬਲਮ ਆਏਗੀ।
ਬਿਲਕੁਲ ਬਿਲਕੁਲ, ਸਾਨੂੰ ਵੀ ਇੱਥੇ ਪ੍ਰੋਬਲਮ ਆਏਗੀ। सो भैया, पूरा इंतजार था आपको ये 15 अगस्त की पूरी तैयारी कितने कहाँ से लेके आए हैं झंडे वगैरह?
सर, हम दिल्ली से लेके आए हैं।
दिल्ली से लेके आए थे?
हाँ, दिल्ली से लेके आए हैं सर।
कितने झंडे लेके आए हैं?
सर, दिल्ली से लेके आए सर, 150-200 पीस लेके आए हैं।
अच्छा।
150 पीस लेके आया था सर जो।
तो क्या कहना चाहोगे Ludhiana वासी को जो आपके पास सुन रहे हैं?
सर, इनका कहना यह है कि हमसे खरीदे, हम भी गरीब आदमी, अगर दो पैसे हमको भी मिले, छोटे छोटे बच्चे हैं, इनका पेट भरने के लिए पड़े हैं। जो भी मार्केट से खरीदे, जो हमसे खरीदे इसने हमने इतने भूखा सोना पड़ेगा, जैसे कि रोड पे पड़े हैं और क्या नाम से रोड पे पड़े सर, पेट हमारा भी पेट पूजा हो जाएगी बस ये सर।
ठीक है, भूखा सोना पड़ेगा। ठीक है, क्या क्या रेट क्या क्या रखा हुआ है आपने?
रेट सर इनको 100 का भी है, कोई 50 का भी है, 150 रुपये का है, ऐसे है सर जी।
और बड़े वाले?
बड़े वाला कोई 300 का है, जब मार्केट में 500 का है, जब हमारे पास 300 का है।
ठीक है।
ऐसे मार्केट को छोटा वाला 150 का है तो वो 100 का है, 100 वाला है मार्केट में वो 50 का है हमारे पास।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ।
ऐसे होता है सर।
ਸੋ ਦੋਸਤੋ, ਦੇਖਿਆ ਕਿ ਜਿਸ ਪ੍ਰਕਾਰ ਨਾਲ ਤੁਹਾਨੂੰ ਮੈਂ ਇੱਕ ਵਾਰੀ ਫਿਰ ਦਿਖਾਉਣਾ ਚਾਹਾਂਗਾ ਕਿ ਕਿਸ ਪ੍ਰਕਾਰ ਦੇ ਇਹਨਾਂ ਨੇ ਪੂਰੀ ਡਿਸਪਲੇ ਜਿਹੜੀ ਹੈ ਇੰਡੀਅਨ ਫਲੈਗਸ ਦੀ ਲਗਾਈ ਹੋਈ ਹੈ। ਦੂਰੋਂ ਨਜ਼ਰ ਆ ਜਾਂਦੀ ਹੈ। ਅਗਰ ਤੁਸੀਂ ਦੁੱਗਰੀ ਰੋਡ ਤੇ ਆਓ ਤਾਂ ਪੂਰੇ ਦੇ ਪੂਰਾ ਪਰਿਵਾਰ ਤੁਸੀਂ ਦੇਖ ਸਕਦੇ ਕਿ ਛੋਟੇ ਛੋਟੇ ਬੱਚੇ ਜਿਹੜੇ ਹੈਗੇ ਨੇ ਇਸ ਆਪਣੇ ਆਪਣੇ ਫਾਦਰ ਮਦਰ ਦੇ ਨਾਲ ਹੈਗੇ ਨੇ ਔਰ ਪੂਰੀ ਫੈਮਿਲੀ ਜਿਹੜੀ ਹੈ ਇਹਨਾਂ ਤੇ ਡਿਪੈਂਡ ਹੈਗੀ ਹੈ। ਔਰ ਅਗਰ ਇਹ ਝੰਡੇ ਤੁਸੀਂ ਸੇਲ ਬਾਏ ਕਰੋਗੇ, ਖਰੀਦੋਗੇ ਔਰ ਇਹ ਸੇਲ ਕਰਨਗੇ ਤੇ ਤੁਸੀਂ ਇਹ ਵੀ ਖੁਸ਼ੀ-ਖੁਸ਼ੀ ਆਪਣਾ ਜਿਹੜਾ ਵਾ ਹੈਪੀ ਇੰਡੀਪੈਂਡੈਂਸ ਡੇ ਸੈਲੀਬ੍ਰੇਟ ਕਰ ਸਕਦੇ ਨੇ। ਸੋ ਕੀ ਨਾਮ ਹੈ ਭਾਈ ਤੁਹਾਡਾ?
ਮੇਰਾ ਨਾਮ ਸਵਰਨਜੀਤ ਸਿੰਘ ਹੈ ਜੀ।
ਸਵਰਨ ਜੀ, ਕੀ ਕਹਿਣਾ ਚਾਹੋਗੇ ਜਿਹੜਾ ਝੰਡੇ ਵੇਚ ਰਹੇ ਨੇ ਸਾਰੇ?
ਝੰਡੇ ਵੇਚਣ ਵਾਲਿਆਂ ਨੂੰ ਜੀ ਇਹਦੇ ਨਾਲ ਇਹਨਾਂ ਰੁਜ਼ਗਾਰ ਮਿਲਦਾ ਜੀ, ਰੁਜ਼ਗਾਰ ਮਿਲੂ, ਰੋਟੀ ਖਾਣਗੇ ਬੱਚੇ, ਨਿੱਕੇ ਨਿੱਕੇ ਬੱਚੇ ਆ, ਉਹਨਾਂ ਨੂੰ ਰੋਟੀ ਮਿਲੂਗੀ, ਉਹਨਾਂ ਦਾ ਕੋਈ ਹੋਰ ਪੜ੍ਹਾਈ ਲਿਖਾਈ ਦਾ ਬਣੂਗਾ ਵੇਚ ਵੇਚ ਕੇ ਝੰਡੇ।
ਆ ਤੁਸੀਂ ਵੀ ਝੰਡਾ ਖਰੀਦ ਕੇ ਲੈ ਕੇ ਆਏ ਹੋ?
ਹਾਂਜੀ, ਇਹ 150 ਰੁਪਏ ਦਾ ਖਰੀਦ ਕੇ ਲਿਆਂਦਾ ਜੀ ਉਹਨਾਂ ਦਾ।
ਤੇ ਬਾਕੀਆਂ ਨੂੰ ਕੀ ਕਹਿਣਾ ਚਾਹੋਗੇ Ludhiana?
ਬਾਕੀਆਂ ਨੂੰ ਵੀ ਕਹਿਣਾ ਵੀ ਖਰੀਦੋ, ਇਹਨਾਂ ਦੀ ਮਦਦ ਕਰੋ ਜੀ, ਮਦਦ ਕਰੋ ਇਹਨਾਂ ਦੀ, ਇਹਨਾਂ ਦਾ ਭਲਾ ਹੋਵੇਗਾ ਜੀ, ਵੀ ਤਾਂ ਰੋਟੀ ਪਾਣੀ ਖਾਣਗੇ ਚੰਗੀ ਤਰ੍ਹਾਂ ਜੀ।
ਮੈਂ ਇਹੀ ਚਾਹੁੰਦਾ ਵੀ ਚਲੋ ਵਧੀਆ ਰੋਜੀ ਰੋਟੀ ਬੰਦੇ ਦੀ ਚੱਲਦੀ ਆ ਤੇ ਆਪਣਾ ਰੋਜੀ ਰੋਟੀ ਚਲਾ ਰਹੇ ਆ। ਇਹਨਾਂ ਕੋਲ ਸਾਰੇ ਖਰੀਦਣ, ਵੱਡੀ ਦੁਕਾਨਾਂ ਛੱਡ ਕੇ। ਇਹ ਵਿਚਾਰੇ ਰੋਟੀ ਰੋਟੀ ਕਮਾਉਣ, ਰੋਡ 'ਤੇ ਬੈਠੇ ਨੇ ਜੀ।
ਠੀਕ ਹੈ, ਕਿੰਨੇ ਦਾ ਲਿਆ ਝੰਡਾ?
ਇਹ 150 ਰੁਪਏ ਦੇ।
ਸੋ ਸਾਨੂੰ ਇਹਨਾਂ ਤੋਂ ਵੀ ਖਰੀਦਣਾ ਚਾਹੀਦਾ, ਵੱਡੀਆਂ ਦੁਕਾਨਾਂ ਤੋਂ ਵੀ ਖਰੀਦਣਾ ਚਾਹੀਦਾ। ਉਹ ਵੀ ਸਾਡੇ ਭੈਣ ਭਰਾ ਹੈਗੇ ਜਿਨ੍ਹਾਂ ਨੇ ਸ਼ਾਪਸ ਖੋਲੀਆਂ ਹੋਈਆਂ ਨੇ, ਲੇਕਿਨ ਉਹਨਾਂ ਦੇ ਨਾਲ ਕੁਝ ਪਰਸੈਂਟ ਅਗਰ ਚੀਜ਼ਾਂ ਤੁਸੀਂ ਇਹਨਾਂ ਤੋਂ ਵੀ ਖਰੀਦ ਲੋਗੇ ਤਾਂ ਇਹਨਾਂ ਦਾ ਹੌਸਲਾ ਹੋਰ ਜ਼ਿਆਦਾ ਵਧੇਗਾ। ਹੋਰ ਫੈਸਟੀਵਲਸ ਆਣਗੇ ਤਾਂ ਹੋਰ ਚੀਜ਼ਾਂ ਜਿਹੜੀਆਂ ਨੇ ਖਰੀਦਦਾਰੀ ਕਰਕੇ ਫਿਰ ਵੇਚਣਗੇ, ਕਿਉਂਕਿ ਹੁਣ ਫੈਸਟੀਵਲ ਸੀਜ਼ਨ ਸ਼ੁਰੂ ਹੋ ਚੁੱਕਾ ਹੈ। ਕਿਉਂਕਿ ਬਾਅਦ ਚੋਂ ਹੀ ਲੋਕ ਚੌਂਕ ਤੇ ਆ ਜਾਂਦੇ ਨੇ, ਇਹਨਾਂ ਦਾ ਹੌਸਲਾ ਟੁੱਟ ਜਾਂਦਾ ਔਰ ਚੌਂਕ ਤੇ ਆ ਜਾਂਦੇ ਨੇ ਔਰ ਉਸ ਤੋਂ ਬਾਅਦ ਦੁਬਾਰਾ ਤੋਂ ਇਹ ਮੰਗਣਾ ਸ਼ੁਰੂ ਕਰ ਦਿੰਦੇ। ਤਾਂ ਅਸੀਂ ਉਹਨਾਂ ਨੂੰ ਵੀ ਕਹਿੰਦੇ ਹਾਂ ਕਿ ਤੁਹਾਡੇ ਤਾਂ ਹੱਥ ਪੈਰ ਠੀਕ ਨੇ, ਤੁਸੀਂ ਕੋਈ ਕੰਮ ਹੀ ਕਰ ਲਓ। ਸੋ ਫਾਈਨਲੀ ਉਹਨਾਂ ਕੰਮ ਕਰ ਰਹੇ ਨੇ ਤਾਂ ਐਸੇ ਮੌਕੇ ਤੇ ਇਹਨਾਂ ਨੂੰ ਸਾਨੂੰ ਸਹਿਯੋਗ ਕਰਨਾ ਚਾਹੀਦਾ ਨਾ। ਸੋ ਅਸੀਂ ਆਸ ਕਰਦੇ ਹਾਂ ਕਿ ਤੁਹਾਨੂੰ ਸਾਡਾ ਤਾਂ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana ਦੇ ਪੇਜ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗੇ ਸੋ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਧਰਮੇ ਦੇ ਨਾਲ ਹਰਦੀਪ ਦੂਆ ਨੂੰ ਦਿਓ ਇਜਾਜ਼ਤ। ਧੰਨਵਾਦ ਅਤੇ ਜੁੜੇ ਰਹੋ Ludhiana Live ਦੇ ਨਾਲ।